ਹਾਂਜੀ, ਆਪਣਾ ਜਿਹੜਾ ਅੱਜ ਮੇਲਾ ਕਰਵਾਇਆ ਜਾ ਰਿਹਾ, ਬਾਬਾ ਦੀਪੇ ਸ਼ਾਹ ਜੀ ਵੱਲੋਂ ਕਰਵਾਇਆ ਜਾ ਰਿਹਾ। ਇਹ ਮੇਲਾ ਹਰ ਸਾਲ ਦੀ ਤਰ੍ਹਾਂ ਅੱਜ ਵੀ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਸ ਮੇਲੇ ਦੀ ਸ਼ੁਰੂਆਤ ਸਾਡੇ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਨੇ ਕੀਤੀ ਹੈ। ਅਸੀਂ ਹਰ ਸਾਲ ਦੀ ਤਰ੍ਹਾਂ ਸਾਰਾ ਲੰਗਰ ਭਰਪੂਰ ਵਰਤਾਇਆ ਜਾ ਰਿਹਾ, ਸਵੇਰ ਤੋਂ ਸ਼ਾਮ ਤੱਕ ਪੂਰਾ ਲੰਗਰ ਵਰਤਾਇਆ ਜਾਂਦਾ ਹੈ। ਬਹੁਤ ਵਧੀਆ ਧੂਮਧਾਮ ਦੇ ਨਾਲ ਇਹ ਮੇਲਾ ਹੋ ਰਿਹਾ ਹੈ।
ਕਿੰਨਵਾਂ ਮੇਲਾ ਕਰਾਇਆ ਜਾ
ਇਹ ਤੇਈਵਾਂ ਮੇਲਾ ਹੋ ਰਿਹਾ, ਸਾਲਾਨਾ ਮੇਲਾ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਮਨਾਇਆ ਜਾਂਦਾ ਹੈ।
ਠੀਕ ਹੈ ਜੀ, ਤੇ ਤੁਸੀਂ ਮੈਸੇਜ ਕੀ ਦਵੋਗੇ ਸਮਾਜ ਨੂੰ?
ਸਮਾਜ ਨੂੰ ਇਹੀ ਮੈਸੇਜ ਦਵਾਂਗੇ ਜੀ, ਨਸ਼ਿਆਂ ਤੋਂ ਦੂਰ ਰਹੋ, ਆਪਸੀ ਭਾਈਚਾਰਾ ਰੱਖੋ ਤੇ ਵੀ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿਓ।
ਠੀਕ। ਠੀਕ ਸਹੀ। ਰੋਲ। ਹਾਂਜੀ ਸਰ, ਅੱਜ ਜਿਹੜਾ ਤੁਸੀਂ ਮੇਲਾ ਕਰਾ ਰਹੇ ਹੋ, ਕਿ ਇਹਨਾਂ ਦੀ ਯਾਦ ਵਿੱਚ ਕਰਾ ਰਹੇ ਹੋ, ਕਿੰਨਵਾਂ ਕਰਾ ਰਹੇ ਹੋ?
ਜਿਹੜਾ ਅਸੀਂ ਮੇਲਾ ਕਰਾ ਰਹੇ ਹਾਂ, ਬਾਬਾ ਦੀਪੇ ਸ਼ਾਹ ਕਲੰਦਰ ਜੀ ਦੀ ਯਾਦ ਵਿੱਚ ਕਰਵਾ ਰਹੇ ਹਾਂ। ਆਹ ਸਾਡਾ ਤੇਈਵਾਂ ਮੇਲਾ ਵਾ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਨੇ ਇਸ ਮੇਲੇ ਦੀ ਸ਼ੁਰੂਆਤ ਕੀਤੀ ਹੈ।
ਸਰ ਜੀ, ਮੇਲੇ ਦੇ ਵਿੱਚ ਜਿਹੜੀ ਸੰਗਤਾਂ ਲਈ ਕਿਹੜੇ ਕਿਹੜੇ ਇੰਤਜ਼ਾਮ ਹੋਏ?
ਮੇਲੇ ਦੇ ਵਿੱਚ ਪੂਰੇ ਲੁਧਿਆਣੇ ਤੋਂ ਸੰਗਤ ਆਉਂਦੀ ਹੈ ਤੇ ਮੇਲੇ ਦੇ ਵਿੱਚ ਲੰਗਰ ਦਾ ਅਹ, ਪ੍ਰਬੰਧ ਕੀਤਾ ਜਾਂਦਾ ਹੈ ਤੇ ਸ਼ਾਮ ਨੂੰ ਮਹਿਫਲ ਕਰਵਾਈ ਜਾਂਦੀ ਹੈ।
ਮਹਿਫਿਲ ਦੇ ਵਿੱਚ ਕੀ ਹੁੰਦਾ ਸਰ?
ਮਹਿਫਲ ਦੇ ਵਿੱਚ ਬਾਬਾ ਜੀ ਦਾ ਨਾਮ ਦਾ- ਨਾਮ ਲਿੱਤਾ ਜਾਂਦਾ।
ਕਵਾਲ ਲੱਗਦੇ ਨੇ?
ਹਾਂਜੀ, ਕਵਾਲ ਲੱਗਦੇ ਨੇ।
ਠੀਕ ਹੈ ਜੀ, ਕਵਾਲ ਕਿੱਥੋਂ ਸ਼ਿਰਕਤ ਕਰਦੇ ਨੇ?
ਕਵਾਲ ਇਸ ਵਾਰ ਮਲੇਰਕੋਟਲੇ ਤੋਂ ਆ ਰਹੇ ਨੇ।
ਮਲੇਰਕੋਟਲੇ।
ਹਾਂਜੀ।
ਤੇ ਸੰਗਤਾਂ ਇਹ ਕਿੰਨੀ ਦੇ ਕਿੰਨੇ ਤੋਂ ਕਿੰਨੇ ਵਜੇ ਤੱਕ ਮੇਲਾ ਚੱਲਦਾ ਸਰ?
ਆ ਮੇਲਾ ਦ- ਸਵੇਰੇ ਸਟਾਰਟ ਹੋ ਜਾਂਦਾ ਹੈ ਤੇ ਪੂਰੀ ਰਾਤ ਚੱਲਦਾ।
ਪੂਰੀ ਰਾਤ ਚੱਲਦਾ ਵਾ, ਤੇ ਲੰਗਰ ਦਾ ਇੰਤਜ਼ਾਮ ਪੂਰੀ ਰਾਤ ਹੁੰਦਾ ਜੀ?
ਹਾਂਜੀ ਹਾਂਜੀ, ਪੂਰੀ ਰਾਤ ਹੁੰਦਾ ਲੰਗਰ ਦਾ।
ਠੀਕ ਹੈ ਜੀ, ਤੇ ਹੋਰ ਸੰਗਤਾਂ ਲਈ ਕਿਹੜੇ ਕਿਹੜੇ ਇੰਤਜ਼ਾਮ ਨੇ?
ਹੋਰ ਸੰਗਤਾਂ ਜ- ਅਹ ਦੇ ਲਈ ਬਹਿਣ ਦੇ ਇੰਤਜ਼ਾਮ ਹੈ ਹੈ ਰਹਿਣ ਦੇ ਇੰਤਜ਼ਾਮ ਨੇ।
ਅੱਛਾ, ਜਿਹੜੇ ਦੂਰੋਂ ਸੰਗਤਾਂ ਆਈਆਂ, ਉਹਨਾਂ ਦਾ ਰਹਿਣ ਦਾ ਵੀ ਇੰਤਜ਼ਾਮ ਕਰ ਕੀਤਾ ਗਿਆ ਹੈ।
ਹਾਂਜੀ। ਹਾਂਜੀ।
ਠੀਕ ਹੈ ਜੀ, ਤੇ ਸਮਾਜ ਨੂੰ ਕੋਈ ਮੈਸੇਜ ਦੇਣਾ ਚਾਹੋ ਤੇ ਕੀ ਦੇਣਾ ਚਾਹੋਗੇ?
ਸਮਾਜ ਨੂੰ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਆ, ਆਪਸੀ ਭਾਈਚਾਰਾ ਕਾਇਮ ਰੱਖੋ।
ਤੇ ਭਾਜੀ ਸਰ, ਕੀ ਮੈਸੇਜ ਦੇਣਾ ਚਾਹੋਗੇ ਸਮਾਜ ਨੂੰ?
ਮੈਂ ਤਾਂ ਮੈਸੇਜ ਇਹੀ ਦੇਣਾ ਚਾਹੂੰਗਾ ਕਿ ਆਪਣਾ ਭਾਈਚਾਰਾ ਕਾਇਮ ਰੱਖੋ, ਜਾਤਾਂ ਪਾਤਾਂ 'ਚ ਕੋਈ ਭੇਦਭਾਵ ਨਾ ਰੱਖੋ, ਠੀਕ ਹੈ? ਤੇ ਦੂਸਰਾ ਨਸ਼ਿਆਂ ਦੂਰ ਰਹੋ, ਆਪਣੇ ਬੱਚਿਆਂ ਨੂੰ ਕੋਈ ਵੀ ਸਪੋਰਟਸ ਗੇਮ 'ਚ ਪਾਓ, ਕਬੱਡੀ, ਭਲਵਾਨੀ, ਜਿੱਥੇ ਵੀ ਅਹ, ਜਿ- ਜਿੱਥੇ ਵੀ ਬੱਚੇ ਦਾ ਸ਼ੌਂਕ ਹੈ। ਆਪਣਾ ਸਮਾਂ ਘੱਟ ਕੱਢ ਕੇ, ਕੰਮ 'ਚ ਵੀ ਸਮਾਂ ਘ- ਅਹ, ਘੱਟ ਕੱਢ ਕੇ ਬੱਚਿਆਂ ਨਾਲ ਸਮਾਂ ਬਿਤਾਓ।
ਧੰਨਵਾਦ।